ਹਾਈ एवਰੀਵਨ, ਮੈਂ ਡਾਕਟਰ Iqbaljit. ਦੋਸਤੋ, ਜੇ ਤੁਸੀਂ ਬਹੁਤ ਸਾਲਾਂ ਤੋਂ ਕਿਸੇ ਵੀ ਤਰ੍ਹਾਂ ਦੀ allergy ਦੇ ਨਾਲ ਸਫ਼ਰ ਕਰ ਰਹੇ ਹੋ ਤੇ ਹਰ ਰੋਜ਼ ਕੋਈ ਨਾ ਕੋਈ ਮੈਡੀਸਨ ਯੂਜ਼ ਕਰ ਰਹੇ ਹੋ ਔਰ ਬਹੁਤ ਜ਼ਿਆਦਾ ਪਰਹੇਜ਼ ਰੱਖ ਰਹੇ ਹੋ, ਪਰ ਫਿਰ ਵੀ ਤੁਹਾਨੂੰ ਇਹ ਲੱਗਦਾ ਹੈ ਕਿ ਇਹ ਬਿਮਾਰੀ ਠੀਕ ਹੋ ਜੂ, ਤਾਂ ਦੋਸਤੋ ਇਹ ਠੀਕ ਨਹੀਂ ਹੋਣਾ। ਇਸ ਤਰੀਕੇ ਦੇ ਨਾਲ ਬਿਮਾਰੀ ਨੂੰ ਸਿਰਫ ਕੰਟਰੋਲ ਕੀਤਾ ਜਾ ਸਕਦਾ ਹੈ, ਬਿਮਾਰੀ ਨੂੰ ਠੀਕ ਨਹੀਂ ਕੀਤਾ ਜਾ ਸਕਦਾ। ਦੋਸਤੋ, ਅਸੀਂ ਪਿਛਲੇ 5 ਸਾਲ ਤੋਂ ਹਜ਼ਾਰਾਂ ਪੇਸ਼ੈਂਟਸ allergy ਵਾਲੇ ਠੀਕ ਕਰ ਚੁੱਕੇ ਹਾਂ, ਚਾਹੇ ਉਹ ਅਪਰ ਰੈਸਪੀਰੇਟਰੀ ਟਰੈਕ ਦੀ ਕੋਈ ਵੀ ਪ੍ਰੋਬਲਮ ਹੋਵੇ ਜਿਹਦੇ ਨਾਲ ਨਜ਼ਲਾ, ਜ਼ੁਕਾਮ, ਛਿੱਕਾਂ, ਜਿਵੇਂ ਸਾਈਨੋਸਾਈਟਸ, ਰਾਈਨਾਈਟਸ, ਪੋਲਿਪ ਬਣੇ ਹੋਣ, common cold, hay fever, PND, DNS, ਯਾਨੀ ਨੱਕ ਦੀ ਕੋਈ ਵੀ ਪ੍ਰੋਬਲਮ ਜਿਹਦੇ ਨਾਲ ਨਜ਼ਲਾ, ਜ਼ੁਕਾਮ, ਛਿੱਕਾਂ ਹੁੰਦਾ ਔਰ ਬਹੁਤ ਸਾਲਾਂ ਤੋਂ ਹੁੰਦਾ ਹੈ। ਦੂਸਰੇ ਨੰਬਰ ਤੇ ਅਸਥਮਾ, ਸਾਹ ਦਮਾ, ਯਾਨੀ ਲੰਗਸ ਨਾਲ ਰਿਲੇਟਡ ਕੋਈ ਵੀ ਪ੍ਰੋਬਲਮ ਹੋਵੇ। ਔਰ ਤੀਸਰੇ ਨੰਬਰ ਤੇ ਕਿਸੇ ਵੀ ਖਾਣ ਵਾਲੀ ਚੀਜ਼ ਤੋਂ allergy, ਯਾਨੀ ਫੂਡ allergy, ਉਹਦੇ 'ਚ ਵੀਟ ਯਾਨੀ gluten allergy, dairy products, fruits, vegetables, nuts, seeds। ਔਰ ਚੌਥੇ ਨੰਬਰ ਤੇ ਸਕਿਨ ਨਾਲ ਰਿਲੇਟਡ ਕੋਈ ਵੀ ਪ੍ਰੋਬਲਮ, ਚਾਹੇ ਉਹ ਅਲਰਜਿਕ ਹੋਵੇ, ਵਾਇਰਲ, ਬੈਕਟੀਰੀਅਲ, ਫੰਗਲ ਜਾਂ ਕੋਈ ਵੀ ਆਟੋ ਇਮਿਊਨ ਡਿਸਆਰਡਰ, ਜਿਹੜੀ ਚੀਜ਼, ਜਿਹੜੀ ਪ੍ਰੋਬਲਮ ਆ ਜਿਹੜੀ ਬਹੁਤ ਸਾਲਾਂ ਤੋਂ ਚੱਲਦੀ ਆ ਰਹੀ ਆ। ਸੋ ਦੋਸਤੋ, ਇਹ ਜਿਹੜੀ ਤੁਸੀਂ ਡਿਸਪਲੇ ਦੇਖ ਰਹੇ ਹੋ, ਇਹ ਆਪਣੇ ਹਸਪੀਟਲ ਦੇ ਵਿੱਚ ਵੇਟਿੰਗ ਏਰੀਏ ਦੇ ਵਿੱਚ ਡਿਸਪਲੇ ਆ, ਜਿਹਦੇ ਵਿੱਚ ਹਜ਼ਾਰਾਂ ਪੇਸ਼ੈਂਟਸ ਦਾ ਬਾਇਓਡਾਟਾ ਡਿਸਪਲੇ ਕੀਤਾ ਹੈ, ਹਰ ਇੱਕ ਮਰੀਜ਼ ਦਾ ਨਾਮ, ਐਡਰੈਸ ਤੇ ਫੋਨ ਨੰਬਰ। ਦੋਸਤੋ, ਇਹ ਉਹ ਪੇਸ਼ੈਂਟਸ ਨੇ ਜਿਹੜੇ ਪਰਮਾਨੈਂਟਲੀ ਠੀਕ ਨੇ। ਇਹ ਬਹੁਤ ਸਾਲਾਂ ਤੋਂ ਬਿਮਾਰ ਸੀ, ਹਰ ਰੋਜ਼ ਮੈਡੀਸਨ ਲੈ ਰਹੇ ਸੀ, ਬਹੁਤ ਜ਼ਿਆਦਾ ਪਰਹੇਜ਼ ਰੱਖ ਰਹੇ ਸੀ ਔਰ ਬਹੁਤ ਸਾਲਾਂ ਤੋਂ ਇਹ ਚੀਜ਼ ਚੱਲਦੀ ਆ ਰਹੀ ਸੀ। ਅੱਜ ਇਹਨਾਂ ਦਾ ਕੋਈ ਪਰਹੇਜ਼ ਵੀ ਨਹੀਂ, ਇਹਨਾਂ ਦੀ ਕੋਈ ਮੈਡੀਸਨ ਵੀ ਨਹੀਂ ਤੇ ਇਹ ਪਰਮਾਨੈਂਟਲੀ ਠੀਕ ਨੇ। ਔਰ ਦੋਸਤੋ, ਆਪਣਾ ਜਿਹੜਾ ਇਹ ਸਿਸਟਮ ਹੈ, ਆਪਣਾ ਇਹ ਇਲਾਜ ਕਰਨ ਦਾ ਤਰੀਕਾ ਹੈ, ਇਹ ਬਿਲਕੁਲ ਯੂਨੀਕ ਹੈ, ਬਿਲਕੁਲ ਵੱਖਰਾ ਹੈ, ਨੈਚੁਰਲ ਆ, plant based ਹੈ, ਇਹਦਾ ਕੋਈ ਸਾਈਡ ਇਫੈਕਟ ਵੀ ਨਹੀਂ ਹੈ ਔਰ ਬਿਮਾਰੀ ਨੂੰ ਇੱਕਦਮ ਵੀ ਠੀਕ ਨਹੀਂ ਕਰਦਾ, ਹੌਲੀ ਹੌਲੀ ਜਿਹੜੀ ਬਿਮਾਰੀ ਆ ਉਹ ਠੀਕ ਹੁੰਦੀ ਆ। ਔਰ ਸਭ ਤੋਂ ਮੇਨ ਪੁਆਇੰਟ ਆ ਜਿਹੜਾ, ਇਹਦੇ 'ਚ ਕੋਈ ਪਰਹੇਜ਼ ਨਹੀਂ ਰੱਖਿਆ ਜਾਂਦਾ। ਪਹਿਲੇ ਦਿਨ ਤੋਂ ਤੁਸੀਂ allergy ਵਾਲੀ ਹਰ ਚੀਜ਼ ਖਾ ਸਕਦੇ ਹੋ। ਔਰ ਦੋਸਤੋ, ਇਹ ਜਿਹੜਾ ਸਿਸਟਮ ਹੈ, ਇਹ ਤੁਹਾਨੂੰ ਗੂਗਲ, YouTube ਜਾਂ ਕਿਸੇ ਵੀ ਬੁੱਕ ਦੇ ਵਿੱਚੋਂ ਨਹੀਂ ਮਿਲੂਗਾ, ਕਿਉਂਕਿ ਇਹ ਐਕਸਪੀਰੀਅੰਸ ਬੇਸਡ ਆ, ਸਾਇੰਸ ਬੇਸਡ ਆ। ਔਰ ਜਦੋਂ ਤੁਸੀਂ ਸੁਣੋਗੇ ਤਾਂ ਉਹ ਤੁਹਾਨੂੰ ਪਤਾ ਲੱਗੂ ਕਿ ਬਹੁਤ ਸਾਰੀਆਂ ਚੀਜ਼ਾਂ ਕਾਮਨ ਸੈਂਸ ਨੇ ਜਾਂ ਅੰਡਰਸਟੂਡ ਨੇ, ਇਦਾਂ ਵੀ ਇਲਾਜ ਆ ਜਿਹੜਾ ਉਹ ਪੋਸੀਬਲ ਆ, ਕੀਤਾ ਜਾ ਸਕਦਾ ਹੈ। ਔਰ ਦੋਸਤੋ, ਜੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ allergy ਹੈ, ਤੁਸੀਂ ਸਵੇਰ 9 ਤੋਂ 5 ਮੰਡੇ ਟੂ ਸੈਟਰਡੇ ਕਾਲ ਕਰਕੇ ਪੂਰਾ ਜਿਹੜਾ ਸਿਸਟਮ ਆ, ਚਾਹੇ ਤੁਸੀਂ ਵਿਜ਼ਿਟ ਕਰ ਸਕਦੇ ਹੋ, ਚਾਹੇ ਇਹ ਮੈਡੀਸਨ ਨੂੰ ਆਨਲਾਈਨ ਆਰਡਰ ਕਰ ਸਕਦੇ ਹੋ। ਮੈਡੀਸਨ ਵੀ ਇੱਕੋ ਹੀ ਹੈ, ਸਿਸਟਮ ਵੀ ਸੇਮ ਹੈ ਔਰ ਇਹ ਜਿਹੜਾ ਸਿਸਟਮ ਹੈ ਇਹਦੇ ਬਾਰੇ ਤੁਸੀਂ ਪੂਰੀ ਜਾਣਕਾਰੀ ਲੈ ਸਕਦੇ ਹੋ। ਹੁਣ ਆਪਾਂ ਨੈਕਸਟ ਵੀਡੀਓ ਦੇ ਵਿੱਚ ਫੇਰ ਗੱਲ ਕਰਾਂਗੇ। Thanks for watching.